ਸਤਿ ਸ਼੍ਰੀ ਅਕਾਲ ਜੀ, welcome ਉਹੀ ਟਰੱਕਰ ਭੈਣ ਭਰਾ ਦੇ ਵਲੌਗ 'ਚ। ਕੈਸੇ ਹੋ? ਲਓ ਵੀ ਸੱਜਣੋ, ਨਵਾਂ ਦਿਨ ਤੇ ਨਵੀਂ ਕਰਦੇ ਆਂ ਵਲੌਗ ਦੀ ਸਟਾਰਟਿੰਗ। ਅੱਜ ਹੈਗਾ ਸੋਮਵਾਰ ਤੇ ਅੱਜ ਅਸੀਂ ਚੱਲੇ ਆਂ ਡਿਲੀਵਰੀਆਂ ਕਰਨ। ਟ੍ਰੇਲਰ ਸਾਡੇ ਪਿੱਛੇ ਪਾਇਆ ਹੋਇਆ ਟਰੱਕ ਦੇ, ਇਹਦੀਆਂ ਡਿਲੀਵਰੀਆਂ ਕਰਕੇ ਤੇ ਫਿਰ ਅੱਜ ਸਾਰੇ ਦਿਨ 'ਚ ਪਹਿਲਾਂ ਡਿਲੀਵਰੀਆਂ ਕਰਾਂਗੇ। ਡਿਲੀਵਰੀਆਂ ਕਰਨ ਤੋਂ ਬਾਅਦ ਤੇ ਫਿਰ ਕਰਾਂਗੇ ਪਿਕਅਪ। ਪਿਕਅਪ ਆਊਗੀ ਤਾਂ ਫਿਰ ਕਰਨੀ ਆ, ਹਜੇ ਡਿਸਪੈਚ ਖੁੱਲੀ ਨਹੀਂ। ਡਿਸਪੈਚ ਖੁੱਲੂਗੀ, ਉਹ ਲੋਡ ਲੱਭਣਗੇ, ਫਿਰ ਸਾਨੂੰ ਦੱਸਣਗੇ, ਫਿਰ ਅਸੀਂ ਲੱਦਾਂਗੇ। ਓਨਾ ਚਿਰ ਬਸ ਕੁਛ ਨਹੀਂ, ਚਲਦੇ ਜਾਓ, ਚਲਦੇ ਜਾਓ।
ਕਿੱਥੇ ਰੱਖਾਂ?
ਲਓ ਵੀ ਸੱਜਣੋ, ਆਪਾਂ ਪਹੁੰਚ ਗਏ ਆ ਡਿਲੀਵਰੀ ਵਾਲੀ ਥਾਂ ਤੇ। ਆਪਣੇ ਕੋਲੇ ਇਹਦੇ ਨਾਲ ਦਾ ਜਿਹੜਾ ਕੰਟੇਨਰ ਆ ਚਿੱਟਾ, ਉਹ ਲਾਉਣਾ ਇੱਥੇ ਚਿੱਟਾ ਚਿੱਟਾ। ਟਾਇਰ ਚੈੱਕ ਕੀਤੇ ਜਾਣ ਮੇਰੇ ਵੀਰੋ, ਟਾਇਰ
ਹੁਣ ਆਹ ਟੋਏ ਚੋਂ ਮੈਂ ਕਿੱਥੋਂ ਦੀ ਕੱਢਾਂ? ਉਹਦੇ ਵਿੱਚੋਂ ਦੀ ਕੱਢੂ।
ਇੱਧਰ ਨੂੰ ਕਰਨਾ ਮੇਰੇ ਵਾਲੇ ਪਾਸੇ,
ਤੇ ਫਿਰ ਕਿੰਨਾ ਕੁ ਕਰ ਲੂੰਗੀ?
ਜਿੰਨਾ ਮਰਜ਼ੀ ਕਰ ਲਾ,
ਇੱਕ ਤਾਂ ਫਿਰ ਟਾਇਰ ਵੜਨਾ ਹੀ ਵੜਨਾ ਟੋਏ 'ਚ, ਜਿਹੜਾ ਮਰਜ਼ੀ ਵੜ ਜੇ।
ਫਿਰ ਮਾੜਾ ਮੋਟਾ ਤਾਂ ਜਾਣਾ ਹੀ ਆ। ਚਲੋ ਜੀ, ਟੋਇਆਂ ਨੂੰ ਪਾਰ ਕਰਦੇ ਹੋਏ, ਪਹਾੜੀਆਂ ਨੂੰ ਚੀਰਦੇ ਹੋਏ ਅਸੀਂ ਪਹੁੰਚ ਗਏ ਆ ਡਿਲੀਵਰੀ ਵਾਲੀ ਥਾਂ ਤੇ।
ਖਤਰਨਾਕ ਟੋਏ।
ਗੇਟ ਅਜੇ ਲੱਗਾ ਆ, 10 ਮਿੰਟ ਪਏ ਆ।
ਪਿਛਲੀ ਵਾਰੀ ਇਹਨਾਂ ਨਾਲ ਮੇਰੀ ਲੜਾਈ ਹੋ ਗਈ ਸੀ
10 ਮਿੰਟਾਂ 'ਚ ਆਪਾਂ ਜਾ ਕੇ ਕਰਾਂਗੇ ਡਿਲੀਵਰੀ।
ਸਾਰਿਆਂ ਨੂੰ।
ਬਣੇ ਰਹੋ ਵਲੌਗ ਦੇ ਨਾਲ।
ਪੂਰੇ 8 ਵਜੇ ਖੁੱਲ ਗਏ ਤੇ ਖੋਲ ਕੇ ਆਪਾਂ ਉੱਥੇ ਖੜ ਕੇ ਸਟਾਪ ਸਾਈਨ ਤੇ ਪਹਿਲਾਂ ਪੇਪਰ ਅੰਦਰ ਲੈ ਕੇ ਗਏ ਤੇ ਉਸ ਤੋਂ ਬਾਅਦ ਪੇਪਰ ਵੈਰੀਫਾਈ ਕਰਕੇ ਫਿਰ ਆਪਾਂ ਅੰਦਰ ਆ ਗਏ। ਇੱਥੇ ਆ ਕੇ ਆਪਾਂ ਹੁਣ ਸਾਰੀਆਂ ਦੀਆਂ ਬੈਲਟਾਂ ਖੋਲ ਲਈਆਂ, ਸੰਗਲ ਖੋਲ ਲਏ, ਰੱਖ ਲਏ ਆ। ਤੇ ਇੱਕ ਆਪਣੇ ਕੋਲੇ ਉਹ ਰੈੱਡ ਕੰਟੇਨਰ ਆ, ਹੋਰ ਜਗ੍ਹਾ ਜਾਣਾ ਵਾ ਤੇ ਉਹਦੀ ਡਿਲੀਵਰੀ ਦਾ ਟਾਈਮ ਹੈਗਾ 11 ਵਜੇ। ਸੋ ਆਪਣੇ ਤੋਂ ਪਹਿਲਾਂ ਵੈਸੇ ਮਗਰ ਖੜਾ ਸੀਗਾ ਤੇ ਪਹਿਲਾਂ ਆ ਕੇ ਖੜ ਗਿਆ ਕ੍ਰਾਸ ਕਰਕੇ। ਤੇ ਹੁਣ ਇਹਨਾਂ ਨੇ ਬਸ ਇਹਨੂੰ ਲਾਹ ਲੈਣਾ। ਤੇ ਹੋਰ ਵੀ ਇੱਥੇ ਬਹੁਤ ਕੰਟੇਨਰ ਆ ਜਗ੍ਹਾ ਤੇ ਆਪਾਂ ਪਹਿਲਾਂ ਵੀ ਬਹੁਤ ਵਾਰੀ ਆ ਚੁੱਕੇ ਆ। ਇਹਨਾਂ ਦੇ ਆਹ ਕੰਟੇਨਰ ਹੀ ਹੁੰਦੇ ਹਮੇਸ਼ਾ, ਬਸ ਕੈਲਗਰੀ ਤੋਂ ਲਿਆਈ ਦੇ, ਇੱਥੇ ਲਾ ਦੇਈਦੇ ਜਾਂ ਫਿਰ ਇੱਥੋਂ ਚੱਕ ਕੇ ਮੋਸਟਲੀ ਆਪਾਂ ਕੈਲਗਰੀ ਜਾਂ ਐਡਮਿੰਟਨ ਲਾਉਂਦੇ ਆ। ਇਹੀ ਡਿਲੀਵਰੀਆਂ ਹੁੰਦੀਆਂ ਇਹਨਾਂ ਦੀਆਂ ਆਪਣੇ ਕੋਲੇ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਮੈਂ ਲੋਡ ਲਿਆ ਹੈ ਖੋਲ, ਇਹਨੇ ਤਾਂ ਕੁਛ ਨਹੀਂ ਕੀਤਾ, 1 ਮਿੰਟ ਆਈ ਸੀ, ਇਹ ਆਪਦੇ ਹਈ ਕਰਾ ਚੁੱਕੀ ਆ, ਸਿਰ ਪੜਾ ਲਿਆ ਇਹਨੇ ਅੱਜ। ਹੁਣ ਨਹੀਂ ਇਹ ਲੋਡ ਦੇ ਨੇੜੇ ਆਉਂਦੀ। 2 ਮਿੰਟ ਲਈ ਉੱਠ ਕੇ ਆਈ ਤੇ ਇਹਨੇ ਆਪਦਾ ਸਿਰ ਪੜਾ ਲਿਆ, ਨਹੀਂ ਤਾਂ ਮੈਂ ਖੋਲ ਹੀ ਲੈਣਾ ਸੀ। ਸਮਾਈਲ। ਕਹਿੰਦੇ ਮੱਥਾ ਪਾੜ ਚੁੱਕਾ ਮੇਰੇ ਵੀਰੋ, ਕਹਿੰਦੇ ਸਕ੍ਰੈਚ ਪੈ ਗਏ ਆ, ਕਹਿੰਦੇ ਹੁਣ ਇਹਦਾ ਰਿਪੇਅਰ ਕਰਾਉਣਾ ਪੈਣਾ ਮੱਥਾ। ਪਟੀਨ ਭਰ ਕੇ ਰੰਗ ਮਾਰ ਦਾਂਗੇ, ਟੈਨਸ਼ਨ ਨਾਲ ਐ ਓਕੇ ਕਰਾ ਦਾਂਗੇ, ਪਤਾ ਹੀ ਨਹੀਂ ਲੱਗਣਾ ਵੀ ਕਦੇ ਵੱਜਿਆ ਵੀ ਸੀ। ਬੂਮਰ ਵੇਖੋ ਕਿੱਡਾ ਜ਼ੋਰ ਦੀ ਵੱਜਿਆ ਕੁੜੀ ਦੇ।
ਪਰੇ ਹੋਇਆ ਮੇਰੇ ਪੀੜ।
ਕਹਿੰਦੇ ਰੋ ਰਹੀ ਆ ਅੱਜ ਤਾਂ ਭੁੱਖ। ਚੀਜੀ ਖਵਾਉਂਗਾ, ਚੱਲ ਚੁੱਪ ਕਰ ਜਾ, ਚੀਜੀ ਖਵਾਉਂਗਾ। ਆਜਾ ਮੇਰੀ ਭੈਣ, ਚੀਜੀ ਖਵਾਉਂਗਾ, ਪੁੱਛ ਕਰ ਜਾ। ਓਏ ਹੋਏ ਹੋਏ ਹੋਏ, ਚਾ ਕੋਈ ਨਹੀਂ, ਦੁਖਦਾ ਹੁੰਦਾ ਮਾੜਾ ਮੋਟਾ, ਕੋਈ ਗੱਲ ਨਹੀਂ, ਹੌਸਲਾ ਹੀ ਦੇ ਸਕਦੇ ਆ।
ਕੀ ਹੁੰਦਾ ਇੱਥੋਂ?
ਚੀਜੀ ਤਾਂ ਆਪਾਂ ਕਾਹਦੀ ਖਵਾਉਣੀ ਆ। ਅੱਜ ਰੋ ਪਈ ਆ। ਰੋਈਦਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਤਾਕੜ ਬੰਦੇ ਰੋਂਦੇ ਕਿਤੇ ਦੱਸ? ਪੁੱਛ ਪੁੱਛ ਕਰ ਜਾ, ਰੋਈਦਾ ਨਹੀਂ ਹੁੰਦਾ।
ਨਾ,
ਸਾਡੀ ਭਾਈ ਸਿੰਡੋ ਰੋ ਰਹੀ ਅੱਜ, ਉਹ ਵੇਖੋ ਆਂਸੂ ਕਿੱਥੋਂ ਤਾਈਂ ਆ ਰਹੇ। ਇੰਨਾ ਕਦੇ ਨਹੀਂ ਰੋਈ ਜਿੰਨਾ ਅੱਜ ਸਿਰ ਪੜਾਏ ਤੇ ਰੋ ਰਹੀ। ਪਰਚਾ ਤਾਂ ਨਹੀਂ ਕਰਾਉਣਾ ਬੂਮਰ ਤੇ? ਬੂਮਰ ਤੇ ਪਰਚਾ ਕਰਾ ਦਈਏ ਵੀ ਤੂੰ ਸਿਰ 'ਚ ਵੱਜਾ ਵਾ। ਕੰਪਨੀ ਵਾਲਿਆਂ ਤੇ ਕਰਾ ਦਈਏ? ਹਾਂ, ਕਿਸੇ ਤੇ ਨਹੀਂ ਕਰਾਉਣਾ। ਆਏ ਆਏ, ਬੂਮਰ ਨਹੀਂ ਲੈ ਕੇ ਆਉਣੇ ਅਸੀਂ ਭਾਈ, ਬਿਨਾਂ ਬੂਮਰਾਂ ਤੋਂ ਸੰਗਲ ਪਾਇਆ ਕਰਨੇ ਹਨਾ।
ਬੂਮਰ ਹੀ ਨਹੀਂ ਲਿਆਉਣੇ ਅੱਗੇ ਤੋਂ। ਸੰਗਲ ਵਾਲਾ ਲੋੜ ਹੀ ਨਹੀਂ ਚੱਕਣਾ।
ਆਹੀ ਰੰਗਾਂ ਚੱਕਣਾ ਨਹੀਂ, ਕਹਿ ਦੇ ਡਿਸਪੈਚਰ ਨੂੰ ਅਸੀਂ ਨਹੀਂ ਚੱਕਣਾ।
ਮੈਂ ਨਹੀਂ ਚੱਕਣਾ।
ਹਾਂ, ਇਹਨੇ ਨਹੀਂ ਚੱਕਣਾ, ਮੈਂ ਆਪੇ ਚੱਕ ਲਿਆ ਕਰੂੰਗਾ, ਟੈਨਸ਼ਨ ਨਾ ਲੈ। ਤੈਨੂੰ ਕਿਹਨੇ ਸੱਦਿਆ ਸੀ ਮੈਨੂੰ ਇਹ ਦੱਸ? ਟਰੱਕ ਤੋਂ ਬਾਹਰ ਤੈਨੂੰ ਕਿਹਾ ਸੀ ਉਹਨੂੰ?
ਮੈਂ ਤਾਂ ਹੈਲਪ ਕਰਾਉਣਾ ਹੀ ਸੀ।
ਤੈਨੂੰ ਕਿਹਾ ਹੈਲਪ ਰਹਿਣ ਦਿਆ ਕਰ ਕਰਾਉਣ ਨੂੰ। ਵੇਖ ਲਓ ਭਾਈ, ਹੈਲਪ ਕਰਾਉਣ ਦੇ ਚੱਕਰ ਸਾਡੀ ਕੁੜੀ ਨੇ ਮੱਥਾ ਪੜਾ ਲਿਆ। ਹੁਣ ਤਾਂ ਨਹੀਂ ਆਉਂਦੀ ਲੋਡ ਬੰਨਣ? ਈਜੀ ਹੈ ਕੰਮ।
ਇਹ ਵੀ ਖੋਲਣਾ ਵੱਜ ਗਿਆ ਹੁਣ ਮੇਰਾ।
ਆਏ ਤਾਂ ਹੀ ਜ਼ਿਆਦਾਤਰ ਮੈਂ ਆਪ ਹੀ ਬੰਨ ਖੋਲ ਲੈਣਾ ਹੁੰਦਾ, ਮੈਨੂੰ ਪਤਾ ਵਾ ਇਹਨੇ ਪੰਗੇ ਲੈਣੇ, ਇਹਨੂੰ ਪਤਾ ਨਹੀਂ ਕਿੱਧਰ ਨੂੰ ਕੀ ਕਰਨਾ, ਤੇ ਸਿਰ ਪੜਾ ਕੇ ਬਹਿ ਗਈ ਅੱਜ। ਚਲੋ ਵੀ ਇੱਥੇ ਆਪਾਂ ਚਿੱਟਾ ਡਿਲੀਵਰ ਕਰਨਾ ਤੇ ਕਾਰ ਕਰਨੀ ਹੋਰ ਕਿਤੇ ਤੇ ਲਾਲ ਕਰਨਾ ਹੋਰ ਕਿਤੇ। ਚੱਲ ਕੁਛ ਨਹੀਂ ਹੁੰਦਾ, ਚੱਲ ਬਹਿ ਟਰੱਕ 'ਚ, ਮੈਂ ਆਪੇ ਲਵਾ ਲੈਣਾ। ਭੱਜ ਜਾ, ਭੱਜ ਜਾ, ਬਹਿ ਜਾ, ਚੀਜੀ ਲੈ ਕੇ ਦਊਂ ਤੈਨੂੰ, ਜਾ ਭੱਜ। ਵਿਚਾਰੀ ਉਹ ਫੇਰ ਵੀ ਬਈ ਕਈ ਕੁੜੀਆਂ ਨਾਲੋਂ ਵਧੀਆ ਵਾ, ਇੰਨਾ ਕੋਈ ਕਰਦੀ ਨਹੀਂ ਕੁੜੀ ਜਿੰਨਾ ਵਿਚਾਰੀ ਕਰੀ ਜਾਂਦੀ। ਚਲਾ ਲਓ, ਇੰਨਾ ਹੀ ਬਹੁਤ ਆ, ਕਰ ਲਾਂਗੇ, ਵੇਖ ਲਾਂਗੇ ਸਭ ਕੁਝ, ਟੈਨਸ਼ਨ ਨਹੀਂ ਲੈਣੀ। ਬੈਠਾ ਤੇਰਾ ਭਰਾ।
ਚੱਕ ਲਾਉਣਗੇ ਲਾ ਲਾ ਇਹਨੂੰ ਆਪਦੇ ਕੁਛ ਲੱਗਦੇ ਰੋਜ਼ ਇਹਨੂੰ
ਉਹ ਲੱਛਣ ਜੇ ਕਰੀ ਜਾਂਦਾ ਆ। ਬਾਅਦ ਚੋਂ ਨਹੀਂ ਆਇਆ ਸੀ, ਇਹਨੂੰ ਕਹਾਂ ਮੈਂ।
ਮੈਂ ਚਪੇੜੇ ਲਾ ਦੇਣੇ ਜਾ ਕੇ। ਵਾਹ ਵਾਹ ਵਾਹ, ਵੈਰੀ ਗੁੱਡ, ਵੈਰੀ ਗੁੱਡ। ਕਿੱਥੇ ਉਹ ਗੰਦੇ ਪਾਣੀ ਚ ਹੱਥ ਧੋਈ ਜਾਂਦਾ ਇਹ। ਕੀ ਕਰੀ ਜਾਂਦਾ? ਆ ਕੀ ਕੀਤਾ?
ਮੈਂ ਕਰ ਰਹੀ ਦੋਤੇ ਜਾਓ, ਦੋਤੇ ਜਾਓ।
ਹਾਏ, ਉਹੀ ਗੰਦੇ ਹੱਥ ਮੁੱਛਾਂ ਨੂੰ ਲਾ ਲਏ।
ਗੰਦੇ ਕਿਉਂ ਆ? ਮੀਂਹ ਦਾ ਪਾਣੀ, ਮੀਂਹ ਦਾ ਪਾਣੀ 200% ਸਾਫ ਪਾਣੀ, ਮਣ ਪਾਣੀ ਤੋਂ ਜ਼ਿਆਦਾ ਪਾਣੀ ਹੋਵੇ ਸਾਫ।
ਗੰਦਾ ਪਾਣੀ ਆ ਉਹ। ਰੁਪਿੰਦਰ, ਮੀਂਹ ਦਾ ਪਾਣੀ ਗੰਦਾ ਐਵੇਂ ਐਵੇਂ ਸਾਫ। ਬਾਟਲ ਨਾਲ ਹੱਥ ਧੋ।
ਲਓ ਵੀ ਸੱਜਣੋ, ਲੋਡ ਲਿਆ ਇਹਨੇ ਪਿਕ ਕਰ ਤੇ ਇਹਦੇ ਨਾਲ ਹੀ ਆਪਣੀ ਫਸਟ ਡਿਲੀਵਰੀ ਖਤਮ। ਚੱਕ ਲਿਆ, ਚੱਕ ਲਿਆ, ਚੱਕ ਲਿਆ, ਹੋ ਲੈ ਗਿਆ ਓਏ ਚੱਕ ਕੇ। ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ। ਦੋ ਟਰੱਕਾਂ ਦੀ ਲਾਈਨ ਲੱਗ ਗਈ, ਉਹ ਲੱਦਣ ਆਏ ਆ, ਆਪਾਂ ਲੱਦ ਲਿਆ। ਲਓ ਵੀ ਮਿੱਤਰੋ, ਡਿਲੀਵਰੀ ਕਰਤੀ ਇੱਕ ਡਨ ਤੇ ਹੁਣ ਚੱਲੇ ਅਸੀਂ ਲਾਲ ਜਿਹਾ ਕੰਟੇਨਰ ਲਾਉਣ ਤੇ ਬਾਕੀ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਹੁੰਦੀਆਂ ਰਹਿਣਗੀਆਂ, ਦੇਖੀ ਚੱਲੋ। ਆ ਹੋ ਗਈਆਂ ਲਾਈਟਾਂ ਰੈੱਡ, ਰੈੱਡ ਲਾਈਟਾਂ ਤੇ ਆਪਾਂ ਨਹੀਂ ਮੁੜ ਸਕਦੇ ਸੱਜਣੋ। ਤੇ ਸਾਡੀ ਕੁੜੀ ਦਾ ਮੱਥਾ ਚੁੱਕਾ ਹੈ ਪਾੜ ਤੇ ਸੀਸੀ ਚਾਲੂ ਆ ਮੇਰੇ ਵੀਰੋ। ਇਹਨੂੰ ਲੱਗਦਾ ਸਭ ਕੁਝ ਈਜੀ ਪਿਆ ਏ, ਇੱਥੇ ਆਈ ਆ ਫਿਰ ਉਸਤਾਦ, ਐਵੇਂ ਨਹੀਂ ਕਹਿੰਦੇ ਫਲਾਈਟ ਬੈਠੀ ਆ।
ਮੇਰੇ ਕਿਹੜਾ ਪਹਿਲੀ ਵਾਰੀ ਸੱਟ ਵੱਜੀ ਆ ਮੇਰੇ ਤੋਂ।
ਕਹਿੰਦੇ ਛੱਟ ਕਹਿੰਦੀ ਪਹਿਲੀ ਵਾਰੀ ਨਹੀਂ ਵੱਜੀ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਾਬਾ ਭਲੀ ਰੱਖੇ ਮੇਰੀ ਭੈਣ ਤੇ। ਮੇਰੇ ਵੱਜ ਜਾਂਦੀ, ਤੇਰੇ ਨਾ ਵੱਜਦੀ ਉਸਤਾਦ।
ਚਪੇੜਾਂ ਨਾ ਖਾਲੀ ਪਈ।
ਓ ਹੋ ਹੋ ਹੋ, ਪਚੇੜਾਂ, ਇੰਨਾ ਪਿਆਰ ਕਿੱਥੇ ਲੈ ਕੇ ਜਾਊਂਗਾ ਚੰਦਰੀਏ ਮੈਂ ਇੰਨਾ ਪਿਆਰ। ਕਹਿੰਦੇ ਲਾਈਟਾਂ ਹੋ ਗਈਆਂ ਹਰੀਆਂ ਤੇ ਟਰੱਕ ਪਿਆ ਤੁਰ, ਉਹ ਜਾਂਦਾ ਲੋਕਲ ਟਰੱਕ। ਜਿਹੜੀ ਲੰਬਰ ਅਸੀਂ ਚੱਕ ਕੇ ਲਿਆਉਂਦੇ ਹਾਂ, ਇਹਨੂੰ ਘਰਾਂ ਘਰਾਂ 'ਚ ਡਿਲੀਵਰੀ ਇਹੋ ਜਿਹੇ ਟਰੱਕ ਕਰਦੇ ਵੀਰੋ। ਚਲੋ ਕਹਿੰਦੇ ਮੇਰੇ ਵੀਰੋ, ਆਹ ਮਾਹੌਲ ਚੈੱਕ ਕੀਤਾ ਵੇ, ਕਿੱਡਾ ਘੈਂਟ ਮਾਹੌਲ ਆ।
ਇਹ ਉਹ ਜਗ੍ਹਾ ਜਿੱਥੇ ਮੈਂ ਤੈਨੂੰ ਕਦੇ ਨਹੀਂ ਲੈ ਕੇ ਆਈ।
ਕਹਿੰਦੇ ਉਹ ਕੀ ਆ, ਪਾਣੀ ਹੀ ਪਾਣੀ, ਸਮੁੰਦਰ ਹੀ ਸਮੁੰਦਰ। ਪਰ ਇਹ ਮੈਨੂੰ ਇਹਨੇ ਇੱਥੇ ਘੁਮਾਇਆ ਨਹੀਂਗਾ।
2 ਮਹੀਨੇ ਤਾਂ ਬਰੈਂਪਟਨ ਚ ਰਹੇ ਆ, ਕੀ ਘੁਮਾ ਦਿੰਦੀ ਦੱਸ ਮੈਨੂੰ।
ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ। ਕੱਲੀ ਸੜੀ ਜੀ ਨਾਗਰਾ ਫਿਲ ਲੈ ਕੇ ਗਈ ਏ ਮੈਨੂੰ,
ਨਾਇਗਰਾ ਪਿੱਲ ਨਹੀਂ, ਨਾਇਗਰਾ ਫਾਲ।
ਕੱਲੀ ਸੜੀ ਜੀ ਨਾਗਰਾ ਫਿਲ ਲੈ ਕੇ ਗਈ ਇੱਥੇ। ਇੱਥੋਂ ਦਾ ਮਾਹੌਲ ਚਾਲ ਹੀ ਦਿਖਾਇਆ ਇਹਨੇ ਮੈਨੂੰ। ਗਲਤ ਗੱਲਾਂ ਭਾਈ, ਗਲਤ ਗੱਲਾਂ ਭਾਈ, ਗਲਤ।
ਇੱਥੇ ਤਾਂ ਹੀ ਬਹੁਤ ਵਾਰੀ ਮੁਸ਼ਕਿਆ ਪਾਣੀ ਆ ਮੈਂ ਇੱਥੇ।
ਕਹਿੰਦੇ ਮੁਸ਼ਕਿਆ ਪਾਣੀ ਆ, ਪਰ ਆ ਬਹੁਤ ਵਧੀਆ ਆਈ ਕਹਿੰਦੀ ਮੈਂ। ਵੇਖ ਲਓ, ਨਾ ਇਨਸਾਫੀ ਆ।
ਫਿਰ ਪਤਾ ਲੱਗ ਨਾ ਵੀ ਮੁਸ਼ਕਿਆ ਵਾ।
ਉਧਰ ਚੈੱਕ ਕੀਤਾ ਜਾਵੇ, ਚੈੱਕ ਕੀਤਾ ਜਾਵੇ, ਚੈੱਕ ਕੀਤਾ ਜਾਵੇ, ਕਿੱਡਾ ਵੱਡਾ ਸਮੁੰਦਰ ਬਾਬੇ, ਕਿੱਡਾ ਵੱਡਾ ਸਮੁੰਦਰ।
ਸਭ ਤੋਂ ਸਾਫ਼ ਪਾਣੀ ਆ ਟੋਬਰ ਮਰੀ ਦਾ। ਮੈਨੂੰ ਤਾਂ ਹੁਣ ਸਭ ਤੋਂ ਵੱਡੀ ਟੈਨਸ਼ਨ ਮੈਨੂੰ ਇਹ ਪਈ ਵੀ ਟਰੱਕ ਨਹੀਂ ਆ ਰਿਹਾ ਕੋਈ ਇੱਥੇ।
ਉਹ ਜਾਂਦੇ ਤਾਂ ਹੈਗੇ, ਦੀਂਦੇ ਨਹੀਂ।
ਉਹ ਤਾਂ ਨਿੱਕੂ ਨਿੱਕੂ ਜਿਹੇ ਟਰੱਕ ਆ।
ਕੋਈ ਚੱਕਰ ਨਹੀਂ, ਜਾਣ ਦੇ,
ਉਹ ਨਿੱਕੇ ਆ, ਉਹਦੇ ਤੀਜਾ ਹਿੱਸਾ ਵੀ ਨਹੀਂ ਹੈਗੇ ਗੇ।
ਕੋਈ ਚੱਕਰ ਨਹੀਂ, ਬਾਬੇ ਦਾ ਨਾਂ ਲੈ ਕੇ ਜਾਣ ਦੇ ਵੇ। ਵੀਰੋ ਗੋਰੀਆਂ ਕਹਿੰਦੇ ਗੋਰੀ ਵੇਖੋ ਗੋਰੀ, ਓਏ ਹੋਏ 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 ਹੋਏ, ਵੇਖ ਲਈ ਆ। ਸਾਡੇ ਵੀਰਾਂ ਦਾ ਇੱਕ ਕਮੈਂਟ ਆਇਆ ਸੀ, ਸਾਨੂੰ ਗੋਰੀਆਂ ਦਿਖਾ ਦਿਆ ਕਰੋ। ਇੱਕ ਆਹ ਗੋਰੀ ਜਾਂਦੀ ਸਾਈਕਲ ਤੇ। ਚੱਕੋ ਮੇਰੇ ਵੀਰੋ, ਗੋਰੀਆਂ ਹੀ ਗੋਰੀਆਂ ਕਰ ਦਾਂਗੇ ਅੱਜ। ਆਪਾਂ ਆਏ ਆ ਟੋਰਾਂਟੋ, ਟੋਰਾਂਟੋ ਗੋਰੀਆਂ ਦਾ ਗੜ੍ਹ ਆ ਮੇਰੇ ਵੀਰੋ। ਜਿਹੜਾ ਕਹਿੰਦੇ ਨਾ ਵੀ ਇੱਕ ਵਾਰੀ ਪੈਸਾ ਲਾ ਕੇ ਆਓ, ਜ਼ਰੂਰ ਲਾ ਕੇ ਆਓ, ਭਲਾ ਕਿੱਲਾ ਵੇਚ ਕੇ ਆਓ, ਪਰ ਨਾ ਨਾ, ਕਿੱਲਾ ਨਾ ਵੇਚੋ ਮੇਰਾ ਵੀਰ। ਇੱਕ ਵਾਰੀ ਜ਼ਰੂਰ ਉਰਾ ਆਏ ਤੇ ਇੱਥੇ ਮਾਹੌਲ ਚਾਲ ਦੇਖੇ।
ਕਿਹਾ ਸੀ ਨਾ, ਕਿਹਾ ਸੀ ਨਾ ਕੋਨੇ ਤੇ ਪੀਜ਼ਾ ਪੀਜ਼ਾ ਇੱਕ।
ਕਹਿੰਦੇ ਇੱਥੇ ਪੀਜ਼ਾ ਵੀ ਆ ਮੇਰੇ ਵੀਰੋ। ਉਹ ਰਿਹਾ CN tower, ਉਹ ਦੀਂਦਾ ਮਾੜਾ ਮੋਟ ਜਿਹਾ ਸ਼ੀਸ਼ਾ ਗੰਦਾ ਵਾ, ਅਵੋਇਡ ਕੀਤਾ ਜਾਵੇ ਕਿਉਂਕਿ ਮੱਛਰ ਬਹੁਤ ਆ ਮੇਰੇ ਵੀਰੋ। ਓਏ ਹੋਏ ਹੋਏ ਓਏ ਹੋਏ ਹੋਏ, ਉਈ ਹੁਈ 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 ਹੁਈ।
ਤਾਂ ਪੜਨਾ ਮੁਸ਼ਕਿਲ ਹੋਇਆ ਪਿਆ ਇੱਧਰ।
ਕਹਿੰਦੇ ਮੇਰੇ ਵੀਰੋ ਪੁਲ ਆ ਗਿਆ ਨਿੱਕਾ, ਕੁੜੀ ਦੀ ਜਾਨ ਸੂਲੀ ਤੇ ਆ। ਤੇ ਆਹ ਵੇਖੋ, ਓਏ ਹੋਏ ਹੋਏ, ਇੱਕ ਲਿਖਿਆ ਇੱਥੇ ਨੋ ਟਰੱਕ ਰੂਟ 7 ਤੋਂ 7।
ਯਾਰ, ਉਹਨਾਂ ਨੇ 7 ਤੋਂ 7 ਲਿਖਿਆ ਹੋਇਆ।
ਇੱਕ ਗੋਰੀ ਹੋਰ ਚੱਕੋ ਮੇਰੇ ਵੀਰੋ। ਅੱਜ ਮੈਂ ਗੋਰੀਆਂ ਹੀ ਵਿਖਾ ਦੇਣੀਆਂ, ਸੜੇ ਵੀਰਾਂ ਨੂੰ ਖੁਸ਼ ਕਰ ਦੇਣਾ। ਜਿਹੜੇ ਸੜੇ ਵੀਰ ਕਹਿ ਰਹੇ ਮੈਨੂੰ ਗੋਰੀਆਂ ਦਿਖਾਓ, ਗੁੱਸਾ ਨਾ ਕਰਿਓ, ਮੈਂ ਤਾਂ ਵੈਸੇ ਵਿਖਾ ਰਿਹਾ ਭਰਾਵੋ। ਯੈਸ ਬੌਸ। ਇੱਕ ਹੋ ਸਾਈਕਲ ਤੇ ਜਾਂਦੀ ਗੋਰੀ।
ਬੰਦਾ ਬਣ ਕੇ ਬੰਦ ਕਰ ਦੇ, ਮੇਰੇ ਤੋਂ ਥੱਪੜੇ ਖਾ ਲੇਗਾ।
ਕਹਿੰਦੇ ਭੈਣ ਮੈਨੂੰ ਗਾਲਾਂ ਕੱਢ ਰਹੀ ਹੈ, ਸੌਰੀ ਸੜਿਓ, ਤੁਹਾਡੇ ਕਰਕੇ ਮੈਂ ਗਾਲਾਂ ਵੀ ਲੈ ਰਿਹਾ ਵਾਂ। ਕਮੈਂਟ ਕਰ ਦਿਓ ਕਿਹਨੇ ਕਿਹਨੇ ਮੈਨੂੰ ਕਿਹਾ ਸੀ ਗੋਰੀ ਵਿਖਾਉਣ ਨੂੰ। ਕਹਿੰਦੇ ਲਾਈਟਾਂ ਰੈੱਡ ਰੈੱਡ ਮੱਥੇ ਵੱਜ ਰਹੀਆਂ ਏ ਸਾਰੇ ਪਾਸੇ।
ਸਾਰਾ ਕੁਝ ਮੱਥੇ 'ਚ ਹੀ ਵੱਜ ਰਿਹਾ।
ਕਹਿੰਦੇ ਇਹ ਟੋਰਾਂਟੋ ਆ। ਨਾਲ ਹੀ ਫੇਰ ਕਹਿੰਦੇ ਸਾਡੀ ਡਿਲੀਵਰੀ। ਇੱਧਰ ਵੇਖੋ ਗੋਰੀ ਸੱਜਣੋ, ਸਾਈਕਲ ਪੂਰਾ ਫੁੱਲ ਲਈ ਆਉਂਦੀ ਫੁੱਲ ਮੇਰੇ ਵੀਰੋ। ਆਹ ਪੁਲ ਤੇ ਥੱਲੇ ਗੱਲਾਂ ਬਾਤਾਂ ਹੋਣਗੀਆਂ, ਪਰਾਂ ਰੱਖੀ ਪਰਾਂ। 4.0 ਦਾ ਪੁਲ ਆ, ਲੰਘ ਹੀ ਜਾਊਗਾ ਮੇਰੇ ਵੀਰੋ, ਲੰਘ ਹੀ ਜਾਊਗਾ ਸੱਜਣੋ, ਲੰਘ।
ਬਸ ਜਾਂ ਕਰਚ ਕਰਚ ਦੀ ਆਵਾਜ਼ ਆਉਂਦੀ।
ਕਰਚ ਕਰਚ ਦੀ ਆਵਾਜ਼ ਨਹੀਂ ਆਉਂਦੀ ਜਦੋਂ ਮੈਂ ਬੈਠਾ ਤੇਰੇ ਨਾਲ। 4.4 ਆ, ਕੋਈ ਚੱਕਰ ਨਹੀਂ, ਜਾਣ ਦੋ ਜਾਣ ਦੋ।
ਵਾਹਿਗੁਰੂ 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 ਵਾਹਿਗੁਰੂ।
ਓਏ ਹੋਏ ਓਏ ਹੋਏ, ਵਾਹਿਗੁਰੂ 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 ਕਹਿ ਕਹਿ ਕੇ ਜਾ ਰਹੇ ਆ ਮੇਰੇ ਵੀਰੋ।
ਪਾਸੇ ਹੋ।
ਮੈਂ ਤਾਂ ਪਾਛੇ ਆ ਬਾਈ, ਪਾਛੇ ਆ।
ਅੱਛਾ, ਇੱਧਰ ਤਾਂ ਗੱਡੀਆਂ ਖੜੀਆਂ ਹੋਈਆਂ।
ਕਹਿੰਦੇ ਇੱਧਰ ਪਾਰਕਿੰਗ ਆ ਗੱਡੀਆਂ ਦੀ, ਕਿਉਂਕਿ ਸ਼ਹਿਰ ਦੇ ਵਿੱਚ ਲਗਭਗ ਇੱਕ ਪਾਸੇ ਪਾਰਕਿੰਗ, ਉਹੀ ਕਹਿ ਰਿਹਾ, ਇੱਕ ਸਾਈਡ ਨਾਪੀ ਲੈਂਦੇ ਆ, ਬੜੇ ਖਤਰਨਾਕ ਚੋਬਰ।
ਪਾਰਕਿੰਗ ਨਹੀਂ ਹੁੰਦੀ ਇੱਥੇ, ਰੋਡ ਸਾਈਡ ਪਾਰਕਿੰਗ ਹੀ ਕਰਦੇ ਆ। ਇੱਕ ਲਾਈਨ ਨੱਪੀ ਹੁੰਦੀ ਇਹਨਾਂ ਦੀ।
ਕਹਿੰਦੇ ਵੈਸੇ ਇੱਥੇ ਲਿਖਿਆ 7 ਤੋਂ 7 ਨਹੀਂ ਆਉਣਾ, ਪਰ ਅਸੀਂ ਕੀ ਕਰੀਏ ਹੁਣ, 7 ਤੋਂ ਬਾਅਦ ਹੀ ਆ ਕੇ ਕਿਵੇਂ ਡਿਲੀਵਰੀ ਕਰਾਂਗੇ?
ਨਹੀਂ, ਰਾਤ 7 ਤੋਂ ਸਵੇਰੇ 7 ਆ। 7 PM to 7 AM ਆ।
ਓਹੋ ਸੌਰੀ sorry ਯਾਰ, ਰਾਤ ਨੂੰ ਨਹੀਂ ਆ ਸਕਦੇ, ਦਿਨੇ ਆ ਸਕਦੇ ਭਾਈ, ਕੋਈ ਚੱਕਰ ਨਹੀਂਗਾ। ਆਹ ਦੇਖੋ ਘਰ ਵੇਖੋ ਕਿੱਡੇ ਘੈਂਟ ਘੈਂਟ ਘਰ ਆ ਸੱਜਣੋ,
ਰੈਜ਼ੀਡੈਂਸ਼ੀਅਲ ਏਰੀਆ ਨਾ। ਆਪਾਂ ਸਹੀ ਆ, ਸ਼ੁਕਰ ਆ।
ਆਪਾਂ ਗਲਤ ਹੋ ਹੀ ਨਹੀਂ ਸਕਦੇ। ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਜੱਟ ਨੀ ਟਣ।
ਇੱਥੇ ਆ ਰੋਡ ਤੇ ਮੈਂ ਇੰਨੀ ਕੁ ਵਾਰੀ ਆਈ ਆ। ਪਾਰਕ ਬੜਾ ਸੋਹਣਾ ਵਾਲਾ। ਮੈਂ ਇੰਨੀ ਵਾਰੀ ਆਈ ਨਾ, ਉਬਰ ਕਰਦੇ ਇੰਨੀ ਵਾਰੀ ਆਈ ਨਾ ਇੱਧਰ।
ਮੈਂ ਨਹੀਂ ਆਇਆ ਕਦੇ।
ਮੈਂ ਬਹੁਤ ਆਈ ਇੱਧਰ, ਮੈਨੂੰ ਬਹੁਤ ਰਾਈਡ ਆਉਂਦੀਆਂ ਹੁੰਦੀਆਂ ਸੀ ਇੱਥੋਂ।
ਉਬਰ ਮੈਂ ਕੀ ਹੈ, ਪਰ ਮੈਂ ਇਧਰ ਨਹੀਂ ਆਇਆ ਭਾਈ ਸਾਹਿਬ।
ਦੇਖੀ ਤੇ ਪਾਰਕ ਆ।
ਲੋ ਮੇਰੇ ਵੀਰੋ, ਪਾਰਕ ਪੂਰਕ ਵੀ ਦੱਸ ਰਹੀ ਆ, ਸਾਨੂੰ ਨਹੀਂ ਪਤਾ ਕਿਉਂਕਿ ਇਹਨੂੰ ਕਾਫੀ ਟਾਈਮ ਹੋ ਗਿਆ।
ਹਾਂ, ਜੰਗਲ ਜਿਹੇ ਵਾਲਾ ਪਾਰਕ ਮੈਨੂੰ ਬੜਾ ਸੋਹਣਾ ਲੱਗਦਾ।
ਮੈਨੂੰ ਤਾਂ 4-5 ਮਹੀਨੇ ਹੋਏ ਸਿਰਫ ਇੱਥੇ ਆਏ ਨੂੰ, ਮੈਨੂੰ ਕੁਝ ਨਹੀਂ ਉਹ ਪਤਾ ਇੱਥੋਂ ਦਾ।
ਮੈਨੂੰ ਬਹੁਤ ਪਤਾ ਇੱਥੋਂ।
ਲਓ ਮਿੱਤਰੋ, ਪਹੁੰਚ ਗਏ ਆ ਰੈੱਡ ਕੰਟੇਨਰ ਡ੍ਰੌਪ ਕਰਨ। ਆਹ ਰਿਹਾ ਰੈੱਡ ਕੰਟੇਨਰ ਤੇ ਆਪਾਂ ਕਰਨਾ 203 ਡੌਕ ਤੇ। ਆ ਉੱਥੇ 4 ਕਹਿਣ ਲੱਗਾ। ਤੇ ਇਹ ਹੈਗਾ ਫਸਟ ਫਲੋਰ ਤੇ। ਦੇਖੋ ਗੋਰਿਆਂ ਦੇ ਕਿੱਡੇ ਧਾਕੜ ਧਾਕੜ ਕੰਮ ਆ, ਐਡਾ ਹੈਵੀ ਟਰੱਕ ਤੇ ਉੱਪਰ ਵੀ ਡੌਕਾਂ ਬਣਾਈਆਂ ਹੋਈਆਂ ਨੇ ਇਹਨਾਂ ਨੇ ਸੱਜਣੋ, ਚੈੱਕ ਕਰੋ। ਦੂਜੀ ਮੰਜ਼ਿਲ ਤੇ ਖੜੇ ਆ। ਆਹ ਖੜਾ ਆਪਣਾ ਛੋਟਾ ਛੋਟਾ ਜੀ, ਚੈੱਕ ਕਰੋ ਮੇਰੇ ਵੀਰੋ। ਇਹਦੇ ਨਾਲ ਹੀ ਆਹ ਡਿਲੀਵਰੀ ਕਰਕੇ ਆਪਣੇ ਕੋਲ ਸਿਰਫ ਕਾਰ ਰਹਿ ਜਾਣੀ ਆ। ਫਿਰ ਕਾਰ ਡਿਲੀਵਰ ਕਰਕੇ ਫਿਰ ਆਪਾਂ ਲੱਭਣਾ ਲੋਡ, ਲੋਡ ਲੱਭੂਗਾ ਉਹ ਲੱਦਾਂਗੇ ਤੇ ਜਾਵਾਂਗੇ ਕੈਲਗਰੀ ਰੀ ਰੀ।
ਹੁਣ ਮੈਂ ਇਹਨਾਂ ਦੇ ਨੇੜੇ ਤੱਕ ਨਹੀਂ ਆਉਣਾ।
ਇਹ ਨਹੀਂ ਆਉਂਦੀ ਨੇੜੇ। ਸੱਜਣੋ, ਸਾਰਿਆਂ ਨਾਲੋਂ ਵੱਡੀ ਗਲਤੀ ਪਤਾ ਕੀ ਹੋਈ ਸਾਡੇ ਤੋਂ?
ਮੇਰੀ ਕਿਸਮਤ ਮਾੜੀ ਐ ਨਾ ਹੋਵੇ ਮੈਂ ਕੰਧ ਨਾਲ ਲੱਗ ਕੇ ਖੜਾ ਤੇ ਕੰਧ ਵੀ ਡਿੱਗ ਜੇ।
ਵੀ ਸਾਡੇ ਸਿਰ ਕਿਉਂ ਵੱਜਿਆ ਇਹਦਾ? ਸਿਰ ਪਤਾ ਕਿਉਂ ਵੱਜਿਆ ਇਹਦਾ? ਕਿਉਂਕਿ ਦੂਜੇ ਟਰੱਕ ਵਾਲਾ ਡਰਾਈਵਰ ਜਿਹੜੀ ਹੁੰਦੀ ਆ ਰਾਡ, ਉਹ ਪਤਾ ਨਹੀਂ ਕਿੱਥੇ ਸੈੱਟ ਆਇਆ। ਅਸੀਂ ਇਹਦੇ ਵਾਲੀ ਰਾਡ ਉਹਦੇ 'ਚ ਕੱਢ ਕੇ ਰੱਖ ਲਈ। ਸੁਬਾਹ ਭੁੱਲ ਗਿਆ ਚੇਤਾ ਚੱਕਣ ਦਾ। ਉਹਨਾਂ ਬੈਲਟਾਂ ਦਾ ਫਿਰ ਰਾਡ ਨਾਲ ਹੀ ਖੁੱਲਦੀਆਂ ਤੇ ਫਿਰ ਅਸੀਂ ਖੋਲ ਲਈ ਬੂਮਰ ਨਾਲ। ਆਹ ਫਸਾ ਕੇ ਵਿੱਚ ਵਿਖਾਉਣਾ ਕਿਵੇਂ ਖੋਲਦੇ ਸੀ। ਤੇ ਉਹ ਬੁੜਕ ਗਿਆ। ਇਹਨੇ ਪਹਿਲਾਂ ਵਿੰਗਾ ਕਰਤਾ ਬੂਮਰ ਦੀ ਡੰਡੀ। ਉਹ ਵਿੰਗਾ ਕਰ ਉਹ ਜੰਪ ਕਰ ਗਿਆ, ਨਹੀਂ ਖੋਲੇ ਜਾਣਾ।
ਤੇ ਫਿਰ ਉਹ ਮੇਰੇ ਮੱਥੇ 'ਚ ਵੱਜ ਗਿਆ।
ਏਦਾਂ ਖੁੱਲਦਾ ਏ, ਏਦਾਂ ਖੋਲ ਰਹੇ ਸੀ ਕੁਛ ਅਸੀਂ ਏਦਾਂ। ਇਹਨੇ ਪਹਿਲਾਂ ਜ਼ੋਰ ਲਾ ਲਾ ਕੇ ਵਿੰਗਾ ਕਰਤਾ।
ਪੰਗਾ ਨਹੀਂ ਲੈਣਾ ਕਿਸੇ ਨੇ ਬਿਨਾਂ ਵਜ੍ਹਾ।
ਸਾਡੇ ਕੋਲ ਚੱਲ ਆਪਸ਼ਨ ਨਹੀਂ ਹੈਗੀ। ਇਹ ਮੇਰੇ ਕੱਸੀਆਂ ਹੋਈਆਂ ਬੈਲਟਾਂ ਕਿੱਥੇ ਖੋਲਦੀਆਂ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਇਹ ਸਾਨੂੰ ਉਹ ਕੰਮ ਹੋ ਗਿਆ ਕਿਹੜਾ। ਇੱਧਰ ਆ ਕੇ ਚੱਕ, ਮੈਂ ਜ਼ੋਰ ਲਾਉਂ।
ਐਂ ਤਾਂ ਅੱਗੇ ਕਰਨ ਲੱਗੀ ਸੀ। ਹਾਏ, ਫੇਰ ਟੇਢਾ ਹੋ ਗਿਆ। ਰੁਪਿੰਦਰ ਉਤਰਿਆ, ਟੇਢਾ ਹੋ ਗਿਆ, ਟੇਢਾ ਹੋ ਗਿਆ।
ਚੱਲ ਕਿਤੇ ਨਹੀਂ ਜਾਂਦੇ, ਚੱਲ।
ਤੇ ਮੇਰਾ ਹੱਥ ਨਾ ਆ ਜੇ, ਮੈਨੂੰ ਤਾਂ ਡਰ ਲੱਗੀ ਜਾਂਦਾ ਹੁਣ। ਬਸ ਨਾ ਨਾ। ਮੈਂ
ਉਹ ਕਹਿੰਦੇ ਐ ਕੰਮ ਕਿਹੜਾ ਹੋਇਆ ਪਿਆ ਵੀਰੋ, ਕੀ ਕੀਤਾ ਜਾਵੇ? ਗੁਰੂ ਵਾਲਾ ਬਣੀਏ ਵੀਰ ਜੀ, ਔਖਾ ਹੋਇਆ ਪਿਆ ਕੰਮ। ਮੇਰੀਆਂ ਕੱਸੀਆਂ ਜ਼ਿਆਦੇ ਹੁੰਦੀਆਂ ਥੋੜੀਆਂ ਬੈਲਟਾਂ। ਇੱਥੇ ਵੀ ਟਰਾਈ ਮਾਰ ਲਈ ਜਾਵੇ ਸੱਜਣਾ।
ਧਿਆਨ ਨਾਲ ਪਲੀਜ਼, ਧਿਆਨ ਨਾਲ। ਇਹ ਤਾਂ ਸੌਖਾ ਖੁੱਲ ਜਾਣਾ ਲੱਗਦਾ।
ਛੱਡ ਥੱਲੇ ਨੂੰ, ਛੱਡ।
ਕਿਉਂ ਛੱਡ?
ਲਓ ਮੇਰੇ ਵੀਰੋ, ਉਹ ਇੱਕ ਹੀ ਜੁੱਧ ਲਵਾਊਗਾ ਹੁਣ। ਇਹ ਗੱਲ ਦੀ ਤੁਹਾਨੂੰ ਮੈਂ ਗਾਰੰਟੀ ਦੇਤੀ ਆ ਕਿ ਉਹ ਜੁੱਧ ਲਵਾਊਗਾ।
ਆ ਤਾਂ ਸੌਖੇ ਹੀ ਖੁੱਲ ਗਿਆ।
ਬਾਕੀ ਤਾਂ ਇਹ ਖੋਲ ਲਈ।
ਓਏ, ਉਹਨੇ ਲਹੂ ਪੀ ਜਾਣਾ ਆਪਣਾ।
ਉਹ ਹੁਣ ਜ਼ੋਰ ਲਵਾਊਗਾ ਮੇਰੇ।
Big talks.
ਆਏ, ਹਿੱਲ ਵੀ ਨਹੀਂ ਰਿਹਾ ਤਾਂ।
ਛੱਡੀਂ।
ਮਾੜਾ ਜਿਹਾ।
ਲੈ ਲਿਆ ਕੰਮ, ਮਾੜਾ ਜਿਹਾ ਰਹਿ ਗਿਆ।
ਆਏ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ।
ਲਓ ਵੀ ਮਿੱਤਰੋ।
ਵੈਰੀ ਗੁੱਡ। ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ।
ਛੱਡ ਦੇ, ਛੱਡ ਦੇ। ਲਓ ਜੀ।
ਡਨ, ਸ਼ੁਕਰ ਆ।
ਲਓ ਵੀ ਸੱਜਣੋ, ਆਹ ਲਿਆਂਦਾ ਜੁਗਾੜ ਤੇ ਪਹਿਲਾਂ ਇਹਨੂੰ ਚੱਕਣਗੇ, ਚੱਕ ਕੇ ਥੱਲੇ ਗੁੱਟ ਕੇ ਦੇਣਗੇ ਲੱਕੜਾਂ ਵਾਲੇ। ਵੈਸੇ ਉਵੇਂ ਹੀ ਚੱਕੀ ਜਾਣੀ ਸੀ, ਆਹ ਗੁੱਟ ਕੇ ਗੱਟ ਕੇ ਵਾਲਾ ਤਾਂ ਪੰਗੇ ਲੈ ਰਹੇ ਆ ਇਹ। ਸਿੱਧਾ ਇੱਥੋਂ ਪਾਉਂਦੇ, ਫੋਕ ਲਿਫਟ ਚੱਕੀ ਜਾਣੀ। ਗੋਰਿਆਂ ਨੂੰ ਕੌਣ ਸਮਝਾਵੇ, ਮੱਥਾ ਨਹੀਂ ਮਾਰੀਦਾ ਆਪਾਂ। ਵਿੱਚ ਫਸਾ ਲਿਆ ਹੁਣ। ਚਲੋ ਜੀ, ਵੇਖੋ ਕੀ ਬਣਦਾ। ਲਓ ਵੀ ਸੱਜਣੋ, ਫੋਕ ਲਿਫਟ ਲਵਾ ਲਈ ਆ ਥੱਲੇ। ਹੁਣ ਚੱਕ ਲੈਣਗੇ ਆਪਦਾ ਲੋਡ ਤੇ ਆਪਣੀ ਰਹਿ ਗਈ ਬਸ ਕਾਰ। ਕਾਰ ਡਿਲੀਵਰ ਕਰਕੇ ਆਪਾਂ ਵਿਹਲੇ, ਫਿਰ ਬਸ ਪਿਕਅਪ ਆਊਗੀ ਤਾਂ ਆਪਾਂ ਚੱਕਣਾ ਵਾ, ਨਹੀਂ ਓਨਾ ਟਾਈਮ ਆਪਾਂ ਵਿਹਲੇ ਆਂ। ਲਓ ਵੀ ਸੱਜਣੋ, ਫਾਈਨਲੀ ਕੰਟੇਨਰ ਵੀ ਲਹਿ ਗਿਆ। ਉਹ ਗੁੱਠ ਨਹੀਂ ਚੱਕੀ ਜਾ ਰਹੀ ਇੱਥੋਂ ਹੁਣ, ਉਹ ਪਿੱਛੋਂ ਚੱਕਿਆ ਗਿਆ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਟਾਇਰ ਹੋ ਗਿਆ ਹਵਾ 'ਚ ਮੇਰੇ ਵੀਰੋ। ਥੱਲੇ ਰੱਖ ਰਿਹਾ, ਥੱਲੇ ਰੱਖ ਰਿਹਾ, ਥੱਲੇ ਰੱਖ ਰਿਹਾ। ਉਦਣ ਵੀ ਬੜੇ ਯੁੱਧਾਂ ਨਾਲ ਲੱਦਿਆ ਸੀ ਵੀ, ਤੁਸੀਂ ਜਿਹਨੇ ਵਲੌਗ ਵੇਖਿਆ ਉਹਨੂੰ ਪਤਾ ਹੀ ਆ। ਉਹ ਨਿੱਕੀ ਜਿਹੀ ਫੋਕ ਲਿਫਟ ਨਾਲ ਜੁਗਾੜ ਜੁਗੂੜ ਲਾ ਕੇ ਲੱਦਿਆ ਸੀ ਅਸੀਂ। ਰੋ ਪਈ, ਰੋ ਪਈ ਮਸ਼ੀਨ ਰੋ ਪਈ। ਲੁੰਬੀ ਲੱਗਦੀ ਵੇਖੋ, ਲੁੰਬੀ, ਲੁੰਬੀ, ਲੁੰਬੀ ਲੱਗ ਗਈ ਮੇਰੇ ਵੀਰੋ, ਲੁੰਬੀ। ਚੱਪਾ ਚੱਪਾ ਚਰਖਾ ਚੱਲੇ, ਵੇਖੋ ਕੀ ਬਣਦਾ। ਟਾਇਰ ਹਵਾ 'ਚ ਹੋ ਗਏ ਫੇਰ। ਵੇਖੋ, ਲੱਗ ਜੂ ਪਤਾ ਅੱਜ ਕੀ ਬਣਦਾ, ਕੀ ਭਾਅ ਵਿਕਦੀ ਐ। ਚੱਕ ਦੇ ਫੱਟੇ, ਚੱਕ ਦੇ ਗੋਰਿਆ, ਚੱਕ ਦੇ।
ਬੰਦ ਕਰ ਗਿਆ। मुश्किल लगता है ये काम तो भाई साहब, ਹੈਵੀ ਹੈ ਹੈਵੀ। ਮਿੱਤਰੋ, ਲੋਡ ਸੀਗਾ ਥੋੜਾ ਜਿਹਾ ਭਾਰਾ, ਇਧਰਲੀ ਸਾਈਡ ਤੋਂ ਚੱਕਦੇ ਸੀ, ਚੱਕਿਆ ਨਹੀਂ ਗਿਆ। ਹੁਣ ਮੈਂ ਆਇਆ ਇੱਥੇ ਥੱਲੇ, ਇਹਦੀ ਯੂ ਟਰਨ ਮਾਰ ਕੇ ਲੈ ਕੇ ਜਾਊਂਗਾ ਤੇ ਉਧਰਲੇ ਪਾਸੋਂ ਜਾ ਕੇ ਲਾਵਾਂਗੇ। ਵੇਖੋ ਯੂ ਟਰਨਾਂ ਵੀ ਵੱਜ ਜਾਂਦੀਆਂ ਕਿ ਕਰਤਾ ਕਿ ਨਹੀਂ ਸਿੱਧਾ। ਵੇਖੋ, ਐਂ ਕਰ ਦਿੰਦਾ ਹੁੰਦਾ ਮੈਂ ਕਈ ਵਾਰੀ। ਚੱਲਦੇ ਬੈਕ ਨੂੰ ਟਾਇਰ, ਚੱਲਦੇ ਬੈਕ ਨੂੰ ਟਾਇਰ। ਆਜਾ ਆਜਾ ਵੇ ਆਜਾ, ਆਜਾ ਵੇ ਆਜਾ। ਹੈਗਾ ਇਹ ਵਨ ਵੇ ਆ, ਪਰ ਮੈਂ ਰੋਂਗ ਸਾਈਡ ਲੈ ਕੇ ਜਾਣਾ ਪੈਣਾ ਮੈਨੂੰ, ਕਿਉਂਕਿ ਇੱਧਰਲੇ ਪਾਸੋਂ ਚੱਕਣਾ, ਇੱਧਰਲੇ ਪਾਸੋਂ ਚੱਕਿਆ ਨਹੀਂ ਗਿਆ। ਇੱਕ ਹੀ ਰਸਤਾ ਇੱਧਰ ਆਉਣ ਜਾਣ ਦਾ।
ਕਹਿੰਦੇ ਕਿੱਥੇ ਫਸ ਗਏ, ਕਿੱਥੇ ਫਸ ਗਏ ਓਏ।
ਨਹੀਂ ਫਸ ਗਈ ਪੰਗੇ।
ਇੱਕ ਤਾਂ ਪੁੱਠੀ ਸਾਈਡ ਦੀ ਆਣਾ ਪਿਆ ਤੇ ਦੂਜਾ ਇੱਥੇ ਗੱਡੀਆਂ ਖੜੀਆਂ ਤੇ ਹੁਣ ਸਾਡਾ ਟਰੱਕ ਟਰਨ ਨਹੀਂ ਹੋ ਰਿਹਾ। ਕਿੱਥੇ ਪੰਗਾ ਪਾਤਾ ਇਹਨਾਂ ਨੇ। ਰੈੱਡ ਕੰਟੇਨਰ, ਖਤਰੇ ਦਾ ਨਿਸ਼ਾਨ, ਖਤਰਾ ਹੋਇਆ ਵਾ ਖਤਰਾ।
ਖਤਰਾ ਹੀ ਆ, ਕੰਮ ਖਤਰੇ ਵਾਲਾ ਹੀ ਆ।
ਸੇਵਕਾ, ਕੰਮ ਬਾਹਲੇ ਖਤਰੇ ਵਾਲਾ ਹੋ ਗਿਆ ਅੱਜ। ਸੇਵਕਾ, ਸੇਵਕਾ, ਗੱਲ ਬਣ ਨਹੀਂ ਰਹੀ। ਉਤਰਾ। ਮੈਂ ਕਿਹਾ ਕੋਈ ਹੋਰ ਚੰਦ ਆ ਗਿਆ ਹੋਣਾ। ਹਜੇ ਤੱਕ ਤਾਂ ਨਹੀਂ ਥੱਲੇ ਲੱਗਦਾ ਕੁਛ। ਸਾਡੀ ਕੋਈ ਗਲਤੀ ਨਹੀਂ, ਅਸੀਂ ਪੁੱਠੀ ਸਾਈਡ ਦੀ ਨਹੀਂ ਆਏ, ਸਾਨੂੰ ਪੁੱਠੀ ਸਾਈਡ ਦੀ ਬੁਲਾਇਆ ਗਿਆ।
ਯੈਸ।
ਐ ਨਾ ਕੋਈ ਕਵੇ ਵੀ ਪੁੱਠੀ ਸਾਈਡ ਦੀ ਇਹ ਆਏ ਆ। ਉਹ ਵਿਚਾਰਾ ਫੇਰ ਆ ਗਿਆ, ਆਪਦੇ ਸਕੂਟਰ ਤੇ ਉੱਡਿਆ ਹੁੰਦਾ।
ਪਰਾਂ ਹੋਏ ਮਾੜਾ ਜਿਹਾ।
ਉਹ ਆਪਦੇ ਸਕੂਟਰ ਤੇ ਫੇਰ ਉੱਡਿਆ ਹੁੰਦਾ ਵਾ। ਗੱਲ ਬਣ ਨਹੀਂ ਰਹੀ ਸੇਵਕਾ।
ਸੱਜਣੋ, ਕੰਮ ਖਤਰੇ ਵਾਲਾ।
ਸੇਵਕਾ, ਕੰਮ ਬਾਹਲੇ ਖਤਰੇ ਵਾਲਾ। ਆ ਗਿਆ ਫੇਰ ਆਪਦਾ ਸਕੂਟਰ ਜਿਹਾ ਲੈ ਕੇ।
ਇਹਨਾਂ ਦੇ ਪੰਗੇ ਪਾਏ।
ਇਹਨਾਂ ਦੇ ਪੰਗੇ ਪਾਏ ਇਹਨਾਂ ਦੀ।
ਇਹ ਪਾਸੇ ਲਿਆਵਾਂ ਦਾ, ਇਧਰੋਂ ਚੱਕਿਆ ਨਹੀਂ ਜਾਂਦਾ। ਲੈ ਫੋਗਲਿਫਟ ਦੀ ਟਾਇਰ ਚੱਕੀ ਜਾਂਦੀ।
ਸਾਡੀ ਤਾਂ ਬਿੱਲੀ ਵੀ ਬੇਹੋਸ਼ ਹੋ ਗਈ ਵਿਚਾਰੀ। ਗੱਲ ਨਹੀਂ, ਸਿੱਧੀ ਹੋ। Done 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 done. ਹੋ ਗਿਆ ਓਏ, ਨਿਕਲ ਗਿਆ, ਨਿਕਲ ਗਿਆ।
ਮੈਂ ਨਾ ਡਰਾਈਵਰ ਚੋਟੀ ਦਾ ਐਵੇਂ ਮਾੜੀ ਮਾੜੀ ਗੱਲ ਥੋੜੀ ਕਹਿੰਦੇ ਗੁੱਡ ਜੌਬ, ਗੁੱਡ ਜੌਬ ਐਵੇਂ ਥੋੜੀ ਕਰਾਈ ਆ, ਕਿਸੇ ਗੱਲੋਂ ਹੀ ਕਰਾਈ ਗੁੱਡ ਜੌਬ।
ਕਹਿੰਦਾ ਗੁੱਡ ਜੌਬ।
ਇਹ ਡਰਾਈਵਰ ਚੋਟੀ ਦਾ ਥੋੜਾ ਵੀ ਚੋਟੀ ਦਾ ਡਰਾਈਵਰ। ਆਹ ਉੱਥੋਂ ਘੁਮਾ ਕੇ ਲਿਆਇਆ ਸੱਜਣੋ, ਉੱਥੋਂ ਥੱਲੋਂ ਉਹ ਲੈ ਗਿਆ ਕਹਿੰਦੇ ਹੋ ਜਾਂਦਾ ਹੋ ਜਾਂਦਾ ਹੋ ਜਾਂਦਾ।
ਇਹ ਸਪੀਡਾਂ ਖਿੱਚੀ, ਇਹ ਸਪੀਡਾਂ ਖਿੱਚੀ ਫਿਰਦਾ ਪੂਰੀਆਂ। ਸਾਰਾ ਟੱਬਰ ਪੈ ਗਿਆ ਕੰਟੇਨਰ ਨੂੰ, ਸਾਰੇ ਟੱਬਰ ਤੋਂ ਕੰਟੇਨਰ ਨਹੀਂ ਇਹਨਾਂ ਤੋਂ ਲੈ ਰਿਹਾ। ਹਾਏ ਓਏ ਰੱਬਾ, ਪੁੱਠਾ ਜਿਹਾ ਕੰਟੇਨਰ ਆ, ਪੁੱਠੀ ਜਿਹੀ ਜਗ੍ਹਾ ਇਹਨਾਂ ਦੀ। ਲਓ ਜੀ, ਹੁਣ ਇਹ ਅਨਲੋਡਿੰਗ ਕਰਨ ਲੱਗੀ ਇੱਧਰਲੀ ਸਾਈਡ ਦੀ। ਦੇਖਦੇ ਆ ਕੀ ਕਰਦੇ ਆ।
ਲਓ ਜੀ, ਹੁਣ ਇਹ ਕਰਨ ਲੱਗੇ ਅਨਲੋਡਿੰਗ ਇੱਧਰਲੀ ਸਾਈਡੋਂ। Let's see, ਦੇਖਦੇ ਕੀ ਬਣਦਾ। ਉਹ ਵੜ ਗਿਆ ਸਾਡੇ ਵਾਲਾ ਤਾਂ। ਕੀ ਲੱਗਦਾ ਤੁਹਾਨੂੰ, ਕੀ ਲੱਗਦਾ, ਕੀ ਕਰਨਗੇ? ਅੱਗੇ ਇਹਨਾਂ ਦੀ ਫੋਕਲਿਫਟ ਚੱਕੀ ਗਈ ਸੀ ਵਿਚਾਰਿਆਂ ਦੀ, ਕਹਿੰਦੇ ਉਧਰਲੀ ਸਾਈਡੋਂ ਹੈਵੀ ਆ ਤੇ ਇੱਧਰਲੀ ਸਾਈਡੋਂ ਲਾਵਾਂਗੇ ਹੁਣ। ਹੁਣ ਦੇਖੋ ਇਹਨਾਂ ਤੋਂ ਕਰ ਨਹੀਂ ਜਾਂਦਾ। ਵੈਸੇ ਕੰਟੇਨਰ ਸੌਖੇ ਲਹਿ ਜਾਂਦੇ, ਇੰਨਾ ਟਾਈਮ ਲੱਗਦਾ ਨਹੀਂ। ਦੂਜੇ ਵਾਲੇ ਨੇ ਤਾਂ ਇੱਕ ਮਿੰਟ ਲਾਇਆ, ਉਹ ਲਾਹ ਕੇ ਮਾਰਿਆ। ਜਾਂ ਇਹਨਾਂ ਦੇ ਵਿਚਾਰਿਆਂ ਦੀ ਫੋਕਲਿਫਟ ਹੀ ਛੋਟੀ ਆ। ਦੇਖੋ ਕਰਦੇ। ਬਸ ਅੱਗੇ ਇਹਨਾਂ ਦੀ ਫੋਕਲਿਫਟ ਚੱਕੀ ਗਈ ਸੀ, ਹੁਣ ਉਹੀ ਡਰ ਲੱਗੀ ਜਾਂਦਾ। ਹੁਣ ਨਵੀਂ ਸਕੀਮ ਨਾਲ ਚੱਕਿਆ ਜਾ ਰਿਹਾ, ਦੋਨੇ ਪਾਸੇ ਫੋਕਲਿਫਟਾਂ ਲਾ ਕੇ, ਇੱਕ ਇੱਧਰੋਂ ਇੱਕ ਉੱਧਰੋਂ। ਸਾਡੇ ਮੁੰਡੇ ਨੇ ਆਈਡੀਆ ਦਿੱਤਾ ਸੀ ਵੈਸੇ। ਤੇ ਇਹਨੂੰ ਤਾਂ ਚੱਕਣਗੇ ਤੇ ਮੈਂ ਟਰੱਕ ਨੂੰ ਅੱਗੇ ਮੂਵ ਕਰਨਾ ਹੈ।
ਲਓ ਵੀ ਸੱਜਣੋ, ਰੈੱਡ ਕੰਟੇਨਰ ਦੀ ਵੀ ਡਿਲੀਵਰੀ ਕਰਤੀ ਆ। ਹੁਣ ਆਪਾਂ ਜਾ ਰਹੇ ਆ ਕਾਰ ਲਾਹੁਣ, ਕਾਰ ਲਾਹੁਣ, ਕਾਰ ਲਾਹੁਣ। ਕਾਰ ਲਾਹ ਕੇ ਫਿਰ ਮਿਲਾਂਗੇ ਤੁਹਾਨੂੰ। ਨਹੀਂ, ਉੱਥੇ ਮਿਲਦੇ ਆ, ਕਾਰ ਲਾਹੁੰਦੇ ਵੀ ਮਿਲਾਂਗੇ ਤੁਹਾਨੂੰ, ਦਿਖਾਵਾਂਗੇ ਮਾਹੌਲ ਚਾਲ। ਤੇ ਬਾਅਦ ਚ ਅਸੀਂ ਕਰਨੀ ਆ ਪਿਕਅਪ। ਦੇਖੋ ਅੱਜ ਸਾਨੂੰ ਕੁਝ ਮਿਲਦਾ ਕਿ ਨਹੀਂ। ਜੇ ਮਿਲ ਗਿਆ ਬਾਹਲੀ ਵਧੀਆ ਗੱਲ ਆ ਭਾਈ, ਜੇ ਨਾ ਮਿਲਿਆ ਤਾਂ ਫਿਰ ਕੱਲ੍ਹ ਨੂੰ ਲੱਦ ਕੇ ਰਾਤ ਨੂੰ ਤੁਰ ਜਾਂਗੇ ਮੇਰੇ ਵੀਰੋ, ਸਫ਼ਰਾਂ ਤੇ ਹੀ ਹੁੰਨੇ ਆ। ਕਹਿੰਦੇ ਇਹ ਟੋਰਾਂਟੋ ਆ ਮੇਰੇ ਵੀਰੋ, ਇਹ ਟੋਰਾਂਟੋ ਆ।
4 ਸਕਿੰਟ ਰਹਿ ਗਏ।
ਓਏ ਹੋਏ ਹੋਏ ਹੋਏ। ਖਿੱਚ ਕੇ, ਖਿੱਚ ਕੇ ਯੈਲੋ ਜੀ ਕੱਟ ਦੇ, ਰੋਕਦੇ ਰੋਕਦੇ ਰਹਿਣ ਦੇ ਹੁਣ। ਨਹੀਂ ਮੇਰੇ ਵੀਰੋ, ਆਹ ਲਾਈਟਾਂ ਲੈ ਕੇ ਬਹਿ ਜਾਂਦੀਆਂ, ਆਹ ਲਾਈਟਾਂ।
ਹੈਲਦੀ ਪਲੈਨਟ ਆ ਗਿਆ।
ਘਰ ਵੇਖੋ ਸੱਜਣੋ।
ਆਹ ਕੀ ਹੋ ਗਿਆ? ਲਓ ਜੀ, ਪਹੁੰਚ ਗਏ ਆਪਾਂ ਗੱਡੀ ਦੀ ਡਿਲੀਵਰੀ ਵਾਲੀ ਲੋਕੇਸ਼ਨ ਤੇ। ਤੇ ਹੁਣ ਆਪਾਂ ਇਹਨੂੰ ਖੋਲਾਂਗੇ, ਬੂਮਰ ਜਿਹੜੇ ਬੰਨ੍ਹੇ ਸੀ ਆ, ਬੂਮਰ ਦਾ ਨਾਂ ਨਾ ਲਓ ਅੱਜ। ਤੇ ਬੈਲਟਾਂ ਖੋਲ੍ਹਦੇ ਆ ਤੇ ਫਿਰ ਉਹਨਾਂ ਨੂੰ ਕਹਿੰਦੇ ਚੱਕੋ ਬਈ ਆਪਦੀ ਗੱਡੀ ਤੇ ਅਸੀਂ ਚੱਲੇ। ਆ ਗਿਆ ਸਾਡਾ ਚਿੰਗੂ, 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 ਚਿੰਗੂ। ਹੋਰ ਕੋਈ ਕਹਿ ਕੇ ਵਿਖਾਵੇ ਚਿੰਗੂ ਨੂੰ, ਵੈਸੇ ਮੈਂ ਹੀ ਕਹਿ ਸਕਦੀ ਹਾਂ। ਯੁੱਧ ਫੇਰ ਲੱਗਣਾ ਇੱਕ ਵਾਰੀ ਸਾਡਾ ਗਰੀਬਾਂ ਦਾ। ਹਾਏ ਓਏ ਰੱਬਾ।
ਇਹ ਖੁੱਲਣਾ ਨਹੀਂ ਇੱਥੇ, ਟਾਇਰ ਸਿੱਧੇ ਕਰਨੇ ਪੈਣਗੇ।
ਜਾ ਕਰਕੇ ਆ ਫਿਰ।
ਉਧਰੋਂ ਖੋਲਦੇ ਆ।
ਮਾੜਾ ਜਿਹਾ ਉਧਰ ਨਹੀਂ ਘੁਮਾਉਣਾ ਟਰੱਕ। ਮਹਾਭਾਰਤ ਲੱਗ ਰਹੀ ਹੈ।
ਚੱਕ ਉਹਨੂੰ ਆ ਗਏ।
ਨਾ ਇਹ ਤਾਂ ਕੰਮ ਸੇਵਕਾ ਬਾਹਲਾ ਔਖਾ ਇਸ ਵਾਰੀ। ਸੇਵਕਾ ਹੋਣੀ ਹੁਣ ਉੱਤੇ ਦੀ ਚੜ ਕੇ ਖੜਨਗੇ। ਸੇਵਕਾ, ਜੇ ਤੇਰਾ ਭਾਰ ਥੋੜਾ ਜਿਹਾ ਘੱਟ ਹੁੰਦਾ, ਕੀ ਬਣਦਾ ਆਪਣਾ?
ਤੇਰਾ ਕੀ ਬਣਨਾ ਸੋਚੇ।
ਮੈਂ ਤਾਂ ਜੇ ਮੈਂ ਇਕੱਲੀ ਹੁੰਦੀ, ਮੇਰਾ ਕੀ ਬਣਦਾ? ਹਰਪਿੰਦਰ, ਧਿਆਨ ਨਾਲ ਪਲੀਜ਼ ਬਾਈ। ਨਾ ਹਰਪਿੰਦਰ, ਇਹ ਤਾਂ ਹਿੱਲਦੇ ਹੀ ਨਹੀਂ, ਟੱਸ ਸੇ ਮਸ ਨਹੀਂ ਹੋ ਰਹਾ। ਗਿਆ ਗਿਆ, ਹਾਂ ਹਾਂ ਹਾਂ, ਓਹ, ਟੱਸ ਸੇ ਮਸ तो हुआ था। ਬਸ ਫਿਰ ਮੇਰੇ ਮੱਥੇ 'ਚ ਨਾ ਕੇ ਵੱਜੇ ਕਿਤੇ। ਹਾਏ।
ਬਚ ਗਈ।
ਹੋਰ ਚੱਲ ਖੜ ਜਾ, ਮੈਂ ਫੋਨ ਸਾਈਡ ਤੇ ਰੱਖ ਕੇ।
ਆਪਾਂ ਜਿੱਤ ਗਏ ਓਏ।
ਗੱਡੀ ਲੱਗੇ ਚੱਕਣ, ਬਸ ਹੋ ਗਿਆ ਡਨ ਕੰਮ ਸਾਡਾ। ਡਿਲੀਵਰੀਆਂ ਸਾਰੀਆਂ ਅਸੀਂ 12-1 ਵਜੇ ਨੂੰ ਡਨ ਕਰਤੀਆਂ, ਪਰ ਹੁਣ ਪਿਕਅਪ ਦਾ ਕੋਈ ਚਾਂਸ ਲੱਗਦਾ ਨਹੀਂ, ਬਹੁਤ ਘੱਟ ਚਾਂਸ ਆ। ਬਾਕੀ ਦੇਖੋ ਕੀ ਬਣਦਾ ਕੀ ਨਹੀਂ ਬਣਦਾ, ਪਿਕਅਪ ਮਿਲਦੀ ਆ ਕਿ ਨਹੀਂ। ਕੀ ਲੱਗਦਾ, ਪਿਕਅਪ ਮਿਲੂ?
ਮੁਸ਼ਕਲ ਆ, ਜੇ ਮਿਲੀ ਵੀ ਇੱਕ ਅੱਧੀ ਮਿਲੂਗੀ, ਇੱਕ ਨਾ ਬਣਨਾ ਨਹੀਂ। ਜੇ ਪੂਰਾ ਲੋਡ ਮਿਲਿਆ ਤਾਂ ਫੇਰ ਜਾਣਾ।
ਦੇਖਦੇ ਆ।
ਚੱਕਦੀ ਵੀ ਗੋਰੇ ਨੇ ਚੱਕਦੀ ਗੱਡੀ ਆ। ਐਕਸਲ ਵੇਖੋ, ਐਕਸਲ ਉਹਦਾ ਪਿਛਲਾ ਹਿੱਸਾ ਵੇਖੋ, ਲਮਕੀ ਜਾਂਦਾ ਕਿ ਨਹੀਂ?
ਟੁੱਟਿਆ ਪਿਆ ਜਮਾਂ, ਜਮਾਂ ਟੁੱਟੀ ਹੋਈ ਆ। ਟ੍ਰੇਲਰ ਸਾਡਾ ਵਿਹਲਾ, ਬੈਲਟਾਂ ਕਰੀਏ ਇਕੱਠੀਆਂ ਤੇ ਚੱਲੀਏ ਆਪਾਂ ਵਾਪਸ। ਅੱਜ ਕਹਿੰਦੇ ਸਾਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਿਆ, ਪਹਿਲੀ ਵਾਰੀ 'ਚ ਬੈਕ ਆ ਗਿਆ। ਕਈ ਵਾਰੀ ਅੱਗੇ ਐ ਹੁੰਦਾ ਹੁੰਦਾ, ਇੱਧਰ ਆਟ ਵਾਲੇ ਟਰੱਕ ਅੱਗੇ ਖੜੇ ਹੁੰਦੇ ਆ ਜਾਂ ਕੋਈ ਗੱਡੀ ਖੜੀ ਹੁੰਦੀ ਮੂਹਰੇ ਇਹਨਾਂ ਦੇ, ਫਿਰ ਬੜਾ ਪੰਗਾ ਪੈਂਦਾ। ਪਰ ਅੱਜ ਕੰਮ ਘੈਂਟ ਹੋ ਗਿਆ ਜੀ। ਹੌਲੀ ਹੌਲੀ ਪ੍ਰੈਕਟਿਸ ਹੋ ਜਾਂਦੀ। ਪਹਿਲਾਂ ਇਹ ਪੰਪ ਸਾਡੇ ਲਈ ਨਵਾਂ ਸੀ, ਹੁਣ ਸਾਨੂੰ ਇੱਥੋਂ ਦੀ ਆਦਤ ਹੀ ਹੋ ਗਈ ਆ। ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਪਤਾ ਹੀ ਆ, ਹੁਣ ਇਹਨੇ ਕਹਿਣਾ ਦੇਖਿਆ, ਲਾਤਾ ਨਾ ਪਹਿਲੀ ਵਾਰੀ ਚ ਹੀ।
ਕੁਛ ਕਹਿਣਾ ਚਾਹੁੰਦਾ?
ਜਿਹੜੀ ਤੂੰ ਗੱਲ ਸੁਣਨਾ ਚਾਹੁੰਦੀ ਉਹ ਕਰ ਵੀ ਲਾਤਾ ਮੈਂ ਦੇਖਿਆ ਤੂੰ ਲਿਖਿਆ ਲੱਗਣਾ ਨਹੀਂ।
ਮੈਂ ਪਹਿਲਾਂ ਹੀ ਬੋਲ ਕੇ ਆਈ ਸੀ, ਮੈਂ ਕਹਿਣੀ ਆਈ ਹੈ ਨਾ, ਕਹਿਣਾ ਵੀ ਆਈ ਸੀ ਨਾ। ਇਹ ਹੁਣ ਇਹਨੂੰ ਪਤਾ ਹੀ ਹੈ ਤਾਂ ਨਹੀਂ ਬੋਲਿਆ।
ਲੱਗਣਾ ਹੈ ਵੀ ਨਹੀਂ ਸੀ ਉਹਦਾ।
ਇਹ ਮੇਰੇ ਬਲੌਗ ਦੇਖਦਾ ਹੈ, ਮੇਰਾ ਫੈਨ ਹੈ, ਇਹਨੂੰ ਪਤਾ ਮੈਂ ਕੀ ਬੋਲਣਾ।
ਵੀਰੋ, ਇੱਕ ਖਾਲੀ ਥਾਲੀ ਤੇ ਦੂਜੇ ਪਰੌਠੇ ਮੰਗਾ ਲਏ ਆ। ਇਹ ਸਾਈਕਲ ਦੇ ਚੱਕਿਆਂ ਜਿੱਡੇ ਜਿੱਡੇ ਪਰੌਠੇ ਆ। ਐਵੇਂ ਨਹੀਂ ਭੁੱਖ ਕਹਿੰਦੇ ਕਹਿੰਦੇ ਜ਼ਰਾ ਕਰਾਉਂਦੀ ਆ। ਐਵੇਂ ਨਹੀਂ ਨਾਂ ਬਣਿਆ ਭੁੱਖਪ੍ਰੀਤ ਦਾ, ਸੇ ਗੱਲੋਂ ਹੀ ਬਣਿਆ।
ਨਾ ਚੱਲਦਾ ਨਾ।
ਨਾਂ ਚੱਲਦਾ ਕਹਿੰਦੇ ਭੁੱਖਪ੍ਰੀਤ।